ਅੱਜ dhuri ਵਿਖੇ ਸ੍ਰੀ ਬਾਲਾ ਜੀ ਸਪੋਰਟਸ ਅਕੈਡਮੀ ਜਿਹੜੀ ਰੈਸਲਿੰਗ ਦੀ ਹੈ, ਸਾਡੇ ਕੋਚ ਸਾਹਿਬ ਬੇਦ ਜੀ ਨੇ, ਪ੍ਰਗਟ ਸਿੰਘ ਜੀ ਸਰਪੰਚ, ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇੱਥੇ 60-70 ਲੱਖ ਰੁਪਈਆ ਲਾ ਕੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਉਹਨਾਂ ਨੇ ਸ਼ੁਰੂ ਕੀਤਾ। ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਕਿਉਂਕਿ ਇਹਨਾਂ ਨੇ ਪਹਿਲੀ ਵਾਰੀ ਹੋਇਆ ਕਿ dhuri ਦੇ ਵਿੱਚ ਐਡੀ ਵਧੀਆ ਰੈਸਲਿੰਗ ਦੀ ਅਕੈਡਮੀ ਬਣੀ ਹੈ, ਜਿਹਦੇ ਵਿੱਚੋਂ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਬੱਚੇ ਇਹਨਾਂ ਨੇ ਤਿਆਰ ਕੀਤੇ ਨੇ। ਤੁਸੀਂ ਅੱਜ ਦੇਖ ਰਹੇ ਹੋ ਕਿ ਪੂਰੇ ਪੰਜਾਬ ਦੀਆਂ ਅੰਡਰ 17 ਬੱਚੀਆਂ ਇੱਥੇ ਆਈਆਂ ਨੇ, ਜਿੱਥੋਂ ਹੋਰ ਵੀ ਸਾਡੇ ਬੱਚੇ ਇੱਥੋਂ ਸੇਧ ਲੈ ਕੇ ਜਾਣਗੇ, ਬੱਚੇ ਬੱਚੀਆਂ, ਕਿ ਬੱਚੇ ਲੜਕੀਆਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ। ਕਿਵੇਂ ਦੇਖੋ ਕਿੱਡੇ ਵਧੀਆ ਕੰਪੀਟੀਸ਼ਨ ਹੋ ਰਹੇ ਨੇ। ਸੋ ਇਸ ਕਰਕੇ ਮੈਂ ਮੁਬਾਰਕਬਾਦ ਦਿੰਦਾ ਵੇਦ ਜੀ ਨੂੰ, ਸਾਡੇ ਕੋਚ ਸਾਹਿਬ ਨੇ, ਜਿਹੜੇ ਆਪ ਇੰਟਰਨੈਸ਼ਨਲ ਸਪੋਰਟਸਮੈਨ ਰਹੇ ਨੇ ਰੈਸਲਿੰਗ ਦੇ। ਪ੍ਰਗਟ ਸਿੰਘ ਜੀ, ਇਹਨਾਂ ਦੇ ਬੱਚੇ ਵੀ ਨੈਸ਼ਨਲ ਲੈਵਲ ਤੱਕ ਖੇਡੇ ਨੇ। ਸੋ ਇਹਨਾਂ ਦੀ ਸਮੁੱਚੀ ਟੀਮ ਅੱਜ ਇੱਥੇ ਪਹੁੰਚੀ ਹੈ ਤੇ ਪੂਰੇ ਪੰਜਾਬ ਦੇ ਭਰ ਦੇ ਵਿੱਚੋਂ ਇਹਨਾਂ ਦੇ ਸਾਥੀ ਕੋਚ ਸਾਹਿਬਾਨ, ਜ਼ਿਲ੍ਹਾ ਸੈਕਟਰੀ ਸਾਹਿਬਾਨ ਇੱਥੇ ਪਹੁੰਚੇ ਨੇ। ਸੋ ਅਸੀਂ ਮੁਬਾਰਕਬਾਦ ਦਿੰਦੇ ਹਾਂ ਤੇ ਨਾਲ ਯਕੀਨ ਵੀ ਦਿਵਾਉਂਦੇ ਹਾਂ, ਜਿਹੜੇ ਇਹਨਾਂ ਦੇ ਕੰਮ ਅਧੂਰੇ ਨੇ ਉਹ ਅਸੀਂ ਪੂਰੇ ਕਰਵਾ ਕੇ ਦਿਓ, ਕਿਉਂਕਿ ਇਹ ਸਰਕਾਰੀ ਨਰਸਰੀ ਦੇ ਵਿੱਚ ਰੈਸਲਿੰਗ ਦੇ ਵਿੱਚ ਇਹ ਜਿਹੜੀ ਅਕੈਡਮੀ ਇਹ ਪਾਈ ਗਈ ਹੈ। ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਜੇ ਕੋਚ ਦੀ ਲੋੜ ਹੈ ਉਹ ਵੀ, ਗੱਦੇ ਵੀ, ਜੋ ਵੀ ਕਿਸ ਚੀਜ਼ ਦੀ ਲੋੜ ਹੈ, ਅਸੀਂ ਪੂਰਾ ਇਹਨਾਂ ਦੀ ਹੈਲਪ ਕਰਾਂਗੇ, ਕਿਉਂਕਿ ਮਾਨ ਸਾਹਿਬ ਦਾ।
ਤੁਸੀਂ ਆਪ ਸਪੋਰਟਸਮੈਨ ਹੋ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਯੁਵਾ ਪੀੜ੍ਹੀ ਨੂੰ?
ਮੈਂ ਇਹੀ ਸਾਡੇ ਦਰਸ਼ਕ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜੋ। ਰੈਸਲਿੰਗ ਦੇ ਬਹੁਤ ਵਧੀਆ ਕੋਚ ਨੇ ਸਾਡੇ ਵੇਦ ਜੀ, ਜਿਹੜੇ ਆਪ ਇੱਕ ਉੱਚ ਕੋਟੀ ਦੇ ਰੈਸਲਰ ਰਹੇ ਨੇ। ਅੱਜ ਰੇਲਵੇ ਦੇ ਵਿੱਚ ਬਤੌਰ, ਜੇ ਰੇਲਵੇ ਦੇ ਵਿੱਚ ਅੱਜ ਨੂੰ ਨੌਕਰੀ ਮਿਲੀ ਹੈ ਤਾਂ ਉਸ ਰੈਸਲਿੰਗ ਸਪੋਰਟਸ ਕਰਕੇ ਮਿਲੀ ਹੈ। ਇਸੇ ਤਰ੍ਹਾਂ ਹੀ ਆਪਣੇ ਬੱਚਿਆਂ ਨੂੰ ਮੈਂ ਬੇਨਤੀ ਕਰਦਾ ਕਿ ਖੇਡਾਂ ਨਾਲ ਜੋੜੋ ਤਾਂ ਕਿ ਉਹ ਨਸ਼ਿਆਂ ਤੋਂ ਬਚਣਗੇ ਔਰ ਜਿੱਥੇ ਉਹ ਆਪਣੇ ਮਾਤਾ ਪਿਤਾ ਦਾ ਨਾਂ ਉੱਚਾ ਕਰਨਗੇ, ਉੱਥੇ ਪੰਜਾਬ ਦਾ ਰੋਸ਼ਨ ਉੱਚਾ ਕਰਨਗੇ, ਆਪਣੇ ਕੋਚ ਸਾਹਿਬਾਨ ਦਾ ਨਾਂ ਰੋਸ਼ਨ ਕਰਨਗੇ।
ਸਰ, ਇਹ ਬਹੁਤ ਵਧੀਆ ਚਲਨ ਪੈਦਾ ਹੋਇਆ ਪੰਜਾਬ ਦੇ ਵਿੱਚ। 17ਵੀਂ ਜਿਹੜੀ ਸਟੇਟ ਰੈਸਲਿੰਗ ਹੈਗੀ, ਉਹ ਸਾਡੇ ਕਹੇਰੂ ਪਿੰਡ ਦੇ ਇੱਕ ਰੂਰਲ ਏਰੀਏ ਦੇ ਵਿੱਚ ਸਟੇਟ ਚੈਂਪੀਅਨਸ਼ਿਪ ਹੋ ਰਹੀ ਹੈ ਅੰਡਰ 17, ਔਰ ਇਹ ਕੋਚ ਸਾਹਿਬ ਦੀ ਔਰ ਇਹਨਾਂ ਦੇ ਕਲੱਬ ਦੀ ਪੂਰੇ ਦੇ ਪੂਰੇ ਜਿਹੜੀ ਰੈਸਲਿੰਗ ਅਕੈਡਮੀ ਬਣਾਈ ਵੀ ਹੈ ਇੱਥੇ, ਇਹ ਸਾਰਾ ਜਿਹੜੀ ਆਪਾਂ ਦੇਣ ਕਹਿ ਦਈਏ ਇਹਨਾਂ ਦੀ ਆ। ਇਹ ਛੋਟੇ ਛੋਟੇ ਬੱਚਿਆਂ ਨੂੰ ਇੱਥੇ ਰੱਖ ਕੇ ਟ੍ਰੇਨਿੰਗ ਕਰਦੇ ਆ ਔਰ ਹੁਣ ਇਹ ਸਟੇਟ ਚੈਂਪੀਅਨਸ਼ਿਪ ਹਾਸਲ ਕਰਨ ਦੇ ਵਿੱਚ ਕਾਮਯਾਬ ਹੋਏ ਨੇ। ਬਹੁਤ ਸੋਹਣੇ ਮੁਕਾਬਲੇ ਹੋ ਰਹੇ ਆ ਔਰ ਉਹ ਜੋ ਖੇਡਾਂ ਵਤਨ ਪੰਜਾਬ ਦੀਆਂ ਤੋਂ ਜਿਹੜਾ ਚਲਨ ਪੈਦਾ ਹੋਇਆ ਪੰਜਾਬ ਦੇ ਵਿੱਚ ਖੇਡਾਂ ਦਾ, ਪਿੰਡ-ਪਿੰਡ ਖੇਡਾਂ ਦਾ ਔਰ ਹਰ ਉਮਰ ਦੀਆਂ ਖੇਡਾਂ ਦਾ, ਔਰ ਉਹਦਾ ਰੁਝਾਨ ਪੂਰੇ ਪੰਜਾਬ 'ਚ ਮੂਵਮੈਂਟ ਦੇਖਣ ਨੂੰ ਮਿਲ ਰਹੀ ਹੈ।
ਚੇਅਰਮੈਨ ਸਾਹਿਬ, ਇਹਨਾਂ ਦੀ ਮੰਗ ਵੀ ਆ ਵੀ ਅਸੀਂ ਇੱਕ ਫਾਈਲ ਦਿੱਤੀ ਹੋਈ ਆ ਫੰਡਾਂ ਵਾਸਤੇ, ਬੱਚਿਆਂ ਦੀ ਵਧੀਆ ਉਹ ਕਰ ਰਹੇ ਨੇ ਇੱਥੇ, ਪਰ ਸਾਡੀ ਅਜੇ ਤੱਕ ਕੋਈ ਉਹ ਨਹੀਂ ਮਨਜ਼ੂਰੀ।
ਉਹ ਆਪਾਂ ਦੇਖਦੇ ਹਾਂ ਜੀ, ਇਹਨਾਂ ਨੇ ਮੰਗ ਕਰੀ ਆ। ਅਸਲ 'ਚ ਇਹਨਾਂ ਦੀ ਪ੍ਰਾਈਵੇਟ ਅਕੈਡਮੀ ਸੀਗੀ, ਅਸੀਂ ਉਹਨੂੰ ਕਿਵੇਂ ਆਪਾਂ ਮਦਦ ਕਰ ਸਕਦੇ ਹਾਂ ਸਰਕਾਰੀ ਤੌਰ ਦੇ ਉੱਤੇ, ਉਹਦੇ ਲਈ ਛਾਣਬੀਨ ਹੋ ਰਹੀ ਹੈ ਔਰ ਲਾਜ਼ਮ ਤੌਰ ਤੇ ਇਹਨਾਂ ਦੀ ਮਦਦ ਕੀਤੀ ਜਾਊਗੀ, ਕਿਉਂਕਿ ਜਿਹੜੇ ਬੱਚਿਆਂ ਦੇ ਵਿੱਚ ਇਹ ਚਿੰਨ੍ਹ ਪੈਦਾ ਕਰ ਰਹੇ ਆ, ਇਹ ਤਾਂ ਗੌਰਮੈਂਟ ਨੂੰ ਵੀ ਅੱਗੇ ਵਧ ਕੇ ਕਰ ਰਹੇ ਆ।
ਔਰ ਇਹਦਾ ਆਉਣ ਵਾਲੇ ਟਾਈਮ 'ਚ ਤੁਹਾਨੂੰ ਨਤੀਜਾ ਨਜ਼ਰ ਆਊਗਾ।
ਹੋਰ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ, ਜਿਵੇਂ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਵਾਹਵਾ ਚੱਲ ਰਿਹਾ ਜੀ?
ਸਰ, ਉਹ ਨਸ਼ਿਆਂ ਨੂੰ ਡਿਫੀਟ ਕਰਨ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਦਾ, ਇਹੀਓ ਇੱਕ ਤਰੀਕਾ, ਕਿਉਂਕਿ ਯੰਗ ਬਲੱਡ ਦੇ ਵਿੱਚ ਐਨਰਜੀ ਬਹੁਤ ਜ਼ਿਆਦਾ ਹੁੰਦੀ ਹੈ। ਜਾਂ ਤਾਂ ਤੁਸੀਂ ਉਹ ਇਸ ਤਰੀਕੇ ਨਾਲ ਯੂਟੀਲਾਈਜ਼ ਕਰ ਲਓ, ਨਹੀਂ ਫਿਰ ਉਹ ਡਿਜ਼ਾਸਟਰ ਦਾ ਰੂਪ ਧਾਰਨ ਕਰਦੀ ਹੈ। ਬੱਚੇ ਨਸ਼ਿਆਂ ਕੰਨੀ ਵਗ ਜਾਂਦੇ ਆ, ਕੁਛ ਹੋਰ ਵਗ ਜਾਓ, ਅਦਰਵਾਈਜ਼ ਖੇਡਾਂ 'ਚ ਪਾ ਦਿਓ, ਪੁਲਿਸ 'ਚ ਲੈ ਜਾਓ, ਫੌਜ 'ਚ ਲੈ ਜਾਓ। ਇਹੀ ਤਰੀਕਾ ਹੈਗਾ ਬੱਚਿਆਂ ਨੂੰ ਸਹੀ ਰਸਤੇ ਤੇ ਲੈ ਕੇ ਆਉਣ ਦਾ ਔਰ ਰੰਗਲਾ ਪੰਜਾਬ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ, ਉਹਨੂੰ ਸਾਕਾਰ ਕਰਨ ਦਾ ਇਹੋ ਤਰੀਕਾ।
ਪ੍ਰਗਟ ਸਿੰਘ ਜੀ, ਸਾਬਕਾ ਸਰਪੰਚ ਪਿੰਡ ਕਹੇਰੂ ਤੇ ਸ੍ਰੀ ਬਾਲਾ ਜੀ ਸਪੋਰਟਸ ਅਕੈਡਮੀ ਦੇ ਪ੍ਰਧਾਨ ਜੀ, ਪ੍ਰੈਜ਼ੀਡੈਂਟ। ਤੇ
ਅੱਜ ਜੋ ਕੁਸ਼ਤੀ ਮੁਕਾਬਲੇ ਕਰਵਾਏ ਜਾ ਰਹੇ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਪੰਜਾਬ ਸਟੇਟ ਅੰਡਰ 17 ਲੜਕੀਆਂ ਦੇ ਮੁਕਾਬਲੇ ਕਰਵਾ ਰਹੇ ਹਾਂ ਜੀ ਇੱਥੇ, ਤੇ ਤਕਰੀਬਨ 200 ਬੱਚਾ ਸਾਡੇ ਕੋਲ ਇੱਥੇ ਪਹੁੰਚਿਆ ਹੈ ਜੀ, ਲੜਕੀਆਂ। ਤੇ ਇਹ ਇੱਕ ਬਹੁਤ ਹੀ ਵਧੀਆ ਮਤਲਬ ਕਿ ਸ਼ਲਾਘਾਯੋਗ ਕਦਮ ਆ ਮਤਲਬ ਕਿ, ਠੀਕ ਆ। ਤੇ ਬੱਚਿਆਂ ਨੂੰ ਖੇਡਾਂ ਦੇ ਨਾਲ, ਗਰਾਊਂਡ ਨਾਲ ਜੋੜਨਾ ਚਾਹੀਦਾ ਹੈਗਾ, ਜੋ ਕਿ ਬੱਚੇ ਨਸ਼ੇ ਤੋਂ ਵੀ ਦੂਰ ਰਹਿਣਗੇ ਤੇ ਇੱਕ ਚੰਗੀ ਸਿਹਤ ਮਤਲਬ ਕਿ ਬਣਾਉਣਗੇ ਜੀ।
ਇੱਥੇ ਜਿਹੜੀ ਅਕੈਡਮੀ ਆ, ਇਹ ਕਦੋਂ ਦੀ ਬਣੀ ਹੋਈ ਆ, ਕਿੰਨੇ ਕੁ ਬੱਚੇ ਤੇ ਉਹ?
ਇਹ ਸਾਨੂੰ 3 ਸਾਲ ਹੋ ਗਏ ਜੀ ਮਿਹਨਤ ਕਰਦਿਆਂ ਨੂੰ, ਅਕੈਡਮੀ ਚਲਾਉਂਦਿਆਂ ਨੂੰ, ਤੇ ਸਾਡੇ ਤਕਰੀਬਨ 65 ਬੱਚੇ ਇੱਥੇ ਹੁਣ ਤੱਕ ਮਤਲਬ ਕਿ ਖੇਡ ਰਹੇ ਨੇ ਤੇ ਨੈਸ਼ਨਲ ਚੋਂ ਵੀ ਸਾਡੇ ਬੱਚੇ ਕਾਫੀ ਮੈਡਲ ਲਿਆਏ ਜੀ।
मेरा नाम वेद प्रकाश चौहान।
ਅੱਜ ਉਰੇ ਮੁਕਾਬਲੇ ਕਰਾਏ ਜਾ ਰਹੇ ਨੇ, ਕੁਸ਼ਤੀ ਮੁਕਾਬਲੇ, ਕੀ ਕਹਿਣਾ ਚਾਹੋਗੇ?
ये हमें जी पंजाब चैंपियनशिप जो हम करा रहे हैं, अंडर 17 लड़कियां की चैंपियनशिप है, जो आल पंजाब से लगभग ये 175 लड़कियां आई हैं, जो कि आने वाले अभी जो डेट फिक्स होनी है इनकी, ये नेशनल में जाएंगी। जो यहाँ फर्स्ट नंबर पर आएंगी लड़कियां वो नेशनल में जाएंगी।
ਇਸ ਅਕੈਡਮੀ 'ਚ ਕਿੰਨੇ ਬੱਚੇ ਉਰੇ ਟ੍ਰੇਨਿੰਗ ਲੈਂਦੇ ਨੇ ਤੁਹਾਡੇ ਤੋਂ, ਤਾਂ ਕਿਹੜੇ ਬੱਚਿਆਂ ਦੀ ਅਚੀਵਮੈਂਟਾਂ ਨੇ?
मेरे पास लगभग 60 से 65 बच्चे ट्रेनिंग लेते हैं, जो कि सभी बच्चे गरीब परिवार से हैं। और उन बच्चों में से मेरे कई बच्चे, जैसे दो बेटियां मेरी खड़ी हैं, ये अभी 22 तारीख को नेशनल खेलने जाएंगी कोटा, और इन पंजाब में और नेशनल में दोनों ने मेडल दिए हैं। और यहाँ मेरे पास जो लड़के हैं उनने भी नेशनल मेडल हैं।
ਜਿਵੇਂ ਅੱਜ ਕੱਲ੍ਹ ਨਸ਼ਿਆਂ ਦਾ ਰੁਝਾਨ ਵੱਧ ਰਿਹਾ, ਤਾਂ ਤੁਸੀਂ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
मैं सिर्फ यही संदेश देना चाहूँगा कि अगर पंजाब को नशा मुक्त करना है तो उसको स्पोर्ट्स से जोड़ो, किसी भी एकेडमी से जोड़ो, वो परिवार जिम्मेवारी ले बच्चे की, तब बच्चा निकलेगा। अगर बच्चे पर परिवार साथ ना दे तो बच्चा नहीं निकल सकता। जब तक पेरेंट्स साथ नहीं देंगे जब तक बच्चा स्पोर्ट्स में नहीं बढ़ेगा।
ਉਰੇ ਗਰੀਬ ਬੱਚੇ ਆਉਂਦੇ ਨੇ, ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
मैं ये कहना चाहूँगा जी, देखो पंजाब सरकार से मैंने कई बार अपील करी है और कागज भी दिए हैं, पर हमारी फाइल अभी तक नहीं चली, क्योंकि जितना संगरूर, बरनाला और मलेरकोटला जो dhuri में ये एकेडमी खुली है, आज तक ऐसी एकेडमी कहीं नहीं है। उनसे हमें डिमांड करी है एक कोच की, एक हाल की, एक मैट की, जो कि हरियाणा को ये कहते हैं कि हरियाणा बहुत आगे निकल गया। हरियाणा के कोचा ने मुझे मैट दिया है, ना कि पंजाब का कोई भी मिनिस्टर हमारी सपोर्ट नहीं कर रहा है। जितने बढ़िया रिजल्ट आए उतना बढ़िया हमें पंजाब से कोई सपोर्ट नहीं मिल रही, जबकि dhuri CM साहब का हलका है, उनके हलके में ये अकेडमी खुली हुई है।
ਸਤਿ ਸ਼੍ਰੀ ਅਕਾਲ ਜੀ, ਮੈਂ ਮਹਾਵੀਰ ਸਿੰਘ MC। ਜਿਹੜੇ ਖੇਡ ਮੁਕਾਬਲੇ ਜਿਹੜੇ ਕਰਾਏ ਜਾ ਰਹੇ ਨੇ ਜੀ, ਇਹ 17 ਕਿਲੋ weight ਦੇ ਪੰਜਾਬ ਦੇ ਕਰਾਏ ਜਾ ਰਹੇ ਨੇ ਜੀ। ਇਹਦਾ ਇਹ ਕਹਿਣਾ ਜੀ ਵੀ ਆਪਾਂ ਨਸ਼ੇ ਤੋਂ ਦੂਰ ਰਹਿਣਗੇ ਬੱਚੇ ਔਰ ਸਿਹਤ ਆਪਣੀ ਵਧੀਆ ਰੱਖਣਗੇ ਔਰ ਵਧੀਆ ਭਵਿੱਖ ਬਣਾਉਣਗੇ।
ਮੇਰਾ ਨਾਮ ਨਵਰੀਤ ਕੌਰ।
ਕਦੋਂ ਤੋਂ ਤੁਸੀਂ ਅਕੈਡਮੀ ਨਾਲ ਜੁੜੇ ਹੋਏ ਹੋ?
ਇਸ ਅਕੈਡਮੀ 'ਚ ਮੈਂ 4 ਸਾਲ ਤੋਂ ਪ੍ਰੈਕਟਿਸ ਕਰ ਰਹੀ ਹਾਂ ਅਤੇ ਕੋਚ ਸਾਹਿਬ ਸਵੇਰੇ ਸ਼ਾਮ ਸਾਨੂੰ ਰੋਜ਼ ਪ੍ਰੈਕਟਿਸ ਕਰਾਉਂਦੇ ਨੇ ਅਤੇ ਅਸੀਂ ਰੋਜ਼ ਗਰਾਊਂਡ 'ਚ ਆ ਕੇ ਅਤੇ ਆਪਣੇ ਆਪ ਨੂੰ ਟ੍ਰੇਨ ਕਰਦੇ ਹਾਂ, ਅੱਗੇ ਅਗਲੇ ਓਲੰਪਿਕਸ ਟ੍ਰੇਨ ਕਰਦੇ ਹਾਂ ਉਹਨਾਂ 'ਚ ਜਾਣ ਵਾਸਤੇ। ਇਹਦੇ ਵਾਸਤੇ ਐਵੇਂ ਆ ਵੀ ਜੇ ਆਪਾਂ ਇੱਕ ਵਾਰ ਗੈਪ ਪੈ ਗਿਆ ਤਾਂ ਆਪਾਂ ਨੂੰ ਫਿਰ ਤੋਂ ਸਟਾਰਟਿੰਗ ਤੋਂ ਸਟਾਰਟ ਕਰਨਾ ਪੈਂਦਾ। ਆਪਾਂ ਨੂੰ ਕੰਟੀਨਿਊਟੀ ਦੇ ਵਿੱਚ ਰੋਜ਼ ਮਿਹਨਤ ਕਰਕੇ ਰੱਖਣੀ ਪੈਂਦੀ ਹੈਗੀ। ਜੇ ਆਪਾਂ ਵਿੱਚ ਗੈਪ ਪਾ ਦਿੰਦੇ ਹਾਂ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਸਟਾਰਟਿੰਗ ਤੋਂ ਸਟਾਰਟ ਕਰਨਾ ਪੈਂਦਾ ਵਾ, ਜਿਹਦੇ ਕਰਕੇ ਲਗਾਤਾਰ ਆਪਾਂ ਨੂੰ ਸਾਲੋਂ ਸਾਲ ਮਿਹਨਤ ਕਰਨੀ ਪੈਂਦੀ ਹੈ।
ਕਿੱਥੇ ਕਿੱਥੇ ਖੇਡਦੇ ਹੋ ਤੁਸੀਂ ਇੱਥੋਂ?
ਮੈਂ ਡਿਸਟ੍ਰਿਕਟ, ਸਟੇਟ, ਨੈਸ਼ਨਲ ਤੱਕ ਖੇਡੀ ਹੋਈ ਆਂਗੀ। ਨੈਸ਼ਨਲ ਦੇ ਵਿੱਚ ਮੈਂ ਸਕੂਲ ਗੇਮਸ ਦੇ ਵਿੱਚ ਪਿਛਲੇ 2 ਸਾਲਾਂ ਤੋਂ ਮੈਂ ਨੈਸ਼ਨਲ ਗਈ ਸੀਗੀ ਅਤੇ ਉਸ ਇਹ ਸਟੇਟ ਦੇ ਵਿੱਚ ਮੇਰਾ ਗੋਲਡ ਆਉਂਦਾ ਰਿਹਾ ਹੈਗਾ ਅਤੇ ਖੇਡਾਂ ਵਤਨ ਦੇ ਵਿੱਚ ਮੇਰਾ ਬਰੋਂਜ਼ ਸੀਗਾ ਅਤੇ ਆਹ ਹੁਣ ਅਸੀਂ ਸਟੇਟ ਖੇਡ ਕੇ ਆਏ ਸੀਗੇ ਬਠਿੰਡਾ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਸੀਗਾ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਵੇਂ?
ਕਿ ਤੁਸੀਂ ਵੀ ਗਰਾਊਂਡ ਦੇ ਨਾਲ ਜੁੜੋ ਤਾਂ ਕਿ ਤੁਸੀਂ ਵੀ ਤੁਹਾਡੇ ਕੋਲ ਵੀ ਇੱਕ ਪਲੈਟਫਾਰਮ ਹੋਵੇ ਜਿੱਥੇ ਤੁਸੀਂ ਆਪਣਾ ਟੈਲੈਂਟ ਦਿਖਾ ਸਕੋ ਅਤੇ ਆਪਣੇ ਆਪ ਨੂੰ ਤੁਸੀਂ ਰੀਪ੍ਰਜੈਂਟ ਕਰ ਸਕੋ।
ਮੇਰਾ ਨਾਮ ਮੁਸਕਾਨ ਹੈ।
ਕਦੋਂ ਤੋਂ ਇੱਥੇ ਜੁੜੇ ਹੋ ਇੱਥੇ ਅਕੈਡਮੀ ਨਾਲ?
2021 ਤੇ 4 ਸਾਲ ਹੋ ਗਏ ਅਤੇ ਇੱਥੇ ਸਾਡੀ ਸਵੇਰੇ ਸ਼ਾਮ ਪ੍ਰੈਕਟਿਸ ਹੁੰਦੀ ਹੈ।
ਹਾਂਜੀ।
ਇਹ ਸਾਡੇ ਕੋਚ ਸਾਹਿਬ ਨੇ ਅਤੇ ਮੈਂ ਨੈਸ਼ਨਲ ਵੀ ਖੇਡੀ ਹਾਂ ਅਤੇ ਨੈਸ਼ਨਲ ਵਿੱਚ ਮੇਰੀ ਦੋ ਵਾਰੀ ਪੁਜੀਸ਼ਨ ਵੀ ਹੈਗੀ ਆ ਬਰੋਂਜ਼ ਮੈਡਲ ਦੀ ਅਤੇ ਨੈਸ਼ਨਲ ਮੈਂ ਚਾਰ ਵਾਰੀ ਖੇਡ ਆਈ ਹਾਂ ਔਰ ਆਈ ਵਾਰ ਮੈਂ ਸਟੇਟ ਵਿੱਚ, ਡਿਸਟ੍ਰਿਕਟ ਵਿੱਚ ਗੋਲਡ ਮੈਡਲ ਲੈਂਦੀ ਹਾਂ।